ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸਾਲੋਕ ਮਹਲਾ ਤੀਜਾ ਮੈਂ ਸਤਿਗੁਰ ਸੇਵੇ ਜੀ ਕੇ ਬੰਦਨਾ ਵਿੱਚ ਹਮ ਕਰਮ ਕਮਾਹੇ ਮੈਂ ਸਤਿਗੁਰ ਸੇਵੇ ਠਾਰਨਾ ਪਾਵਹੀ ਮਰ ਜੰਮ ਹੈ ਆਵਹਿ ਜਾਹਿ ਬਿਨ ਸਤਗੁਰ ਸੇਵੇ ਜੀ ਕੇ ਬੰਦਨਾ ਵਿਚ ਹੋਮੈ ਕਰਮ ਕਮਾਹਿ ਬਿਨ ਸਤਗੁਰ ਸੇਵੇ ਥਰਨਾ ਪਾਵਈ ਮਰ ਜੰਮ ਹੈ ਆਵਹਿ ਜਾਹਿ ਬਿਨ ਸਤਗੁਰ ਸੇਵੇ ਪਿੱਕਾ ਬੋਲਣਾ ਨਾਮ ਨਾਮ ਸੇਮਣੁ ਮਾਹੀ ਨਾਨਕ ਬਿਨ ਸਤਗੁਰ ਸੇਵੇ ਜੰਮ ਪਰ ਬੱਧੇ ਮਾਰਿਆ ਨ ਮੋਹਿ ਕਾਲ ਉਠੇ ਜਾਹਿ ਮਹਲਾ ਪਹਿਲਾ ਦਾਲੋ ਐਸੀ ਰੀਤ ਜਿਤਨਾ ਪਿਆਰਾ ਬੀਸਰੇ ਨਾਨਕ ਸਾਈ ਭਲੇ ਪਰੀਤਾ ਜਿਤ ਸਾਹਿਬ ਸੇਤੀ ਪਤ ਰਹ ਰਹਾ ਹਰ ਇੱਕੋ ਦਾਤਾ ਸੇਵੀਐ ਹਰ ਇੱਕ ਤੇ ਆਈਐ ਹਰ ਇੱਕੋ ਦਾਤਾ ਉਹ ਮੰਗੀਐ ਮਾਨਵਤਿੰਦਿਆ ਪਾਈਐ ਦੇਵਿੰਦੇ ਪਾਸੋਂ ਮੰਗੀਐ ਤਾਲਾਜ ਮਰਾਈਐ ਜਨ ਸੇਵਿਆ ਤੈਨ ਫਲ ਪਾਇਆ ਤਿਸ ਜਣ ਕੀ ਸਭ ਭੋਖ ਗਵਾਈਐ ਨਾਨਕ ਤਿਨ ਵਿਟੋ ਵਾਰਿਆ ਜਿਨ ਅਣ ਬਿਨਾ ਹਿਰਦੈ ਹਰ ਨਾਮ ਧਿਆਈਐ ਜਿਨਾਂ ਸੇਵਿਆ ਤਨ ਫਲ ਪਾਇਆ ਇਸ ਜਾਣੀ ਕਿ ਸਭ ਭੋਗ ਗਵਾਈਐ ਨਾਨਕ ਤਿਨ ਵਿਟੋ ਵਾਰਿਆ ਜਿਨ ਅਨੰਦਿਨ ਹਰਦਹਰ ਨਾਮਤਿ ਆਈਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ